2 ਘੰਟੇ ਤੋਂ ਵੱਧ ਬੱਚਿਆਂ ਨੂੰ ਫੋਨ ਦੇਣਾ ਹੋ ਸਕਦਾ ਹੈ ਖਤਰਨਾਕ। ਮਾਪੇ ਧਿਆਨ ਨਾਲ ਸੁਣ ਲੈਣ ਇਹ ਪੂਰੀ ਵੀਡੀਓ, ਕਿਉਂਕਿ ਉਹਨਾਂ ਦੇ ਬੱਚਿਆਂ ਦੇ ਨਾਲ ਜੁੜੀ ਹੋਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗੇਸ਼ਰੀ। ਤਾਂ ਅੱਜ ਦੇ ਪੀੜ੍ਹੀ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਬੱਚੇ ਸਕਰੀਨ ਤੋਂ ਦੂਰ ਨਹੀਂ ਰਹਿ ਪਾ ਰਹੇ। ਬੱਚਿਆਂ ਨੂੰ ਖਾਣਾ ਖਵਾਉਣ ਦੇ ਲਈ ਵੀ ਫੋਨ ਦਾ ਸਹਾਰਾ ਲੈਣਾ ਪੈ ਰਿਹਾ। ਮਾਪੇ ਵੀ ਉਹਨਾਂ ਤੋਂ ਕਾਫੀ ਪਰੇਸ਼ਾਨ ਹੋ ਚੁੱਕੇ ਨੇ, ਜਿਸ ਕਰਕੇ ਬੱਚੇ ਘੰਟੇ ਘੰਟੇ ਤੱਕ ਟੀਵੀ ਦੇ ਅੱਗੇ, ਲੈਪਟਾਪ ਦੇ ਅੱਗੇ, ਫੋਨ ਦੇ ਨਾਲ ਜੁੜੇ ਹੋਏ ਹੁੰਦੇ ਨੇ। ਹਾਲਾਂਕਿ ਜਿੱਥੇ ਕਿਤਾਬਾਂ ਪੜ੍ਹਨ ਦੀ ਉਮਰ ਹੁੰਦੀ ਹੈ, ਉੱਥੇ ਫੋਨ ਦੇ ਨਾਲ ਜੁੜਨਾ ਉਹਨਾਂ ਦੇ ਮਾਨਸਿਕ ਸਿਹਤ ਦੇ ਉੱਤੇ ਕਿੰਨਾ ਕੁ ਵੱਡਾ ਅਸਰ ਪੈ ਸਕਦਾ ਹੈ, ਇਹ ਜਾਣਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੰਨਾ ਘਾਤਕ ਹੋ ਸਕਦਾ ਹੈ, ਇਹ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ ਹੋਵੇਗਾ। ਦਰਅਸਲ ਜ਼ਿਆਦਾਤਰ ਮਾਪੇ ਆਪਣੇ ਬੱਚੇ ਦੀ ਘੰਟੇ ਘੰਟੇ ਤੱਕ ਫੋਨ ਚਲਾਉਣ ਦੀ ਇਸ ਆਦਤ ਤੋਂ ਬਹੁਤ ਪਰੇਸ਼ਾਨ ਨੇ, ਕਿਉਂਕਿ ਅੱਜਕੱਲ੍ਹ ਬੱਚੇ ਕਿਤਾਬਾਂ ਪੜ੍ਹਨ ਅਤੇ ਆਊਟਡੋਰ ਗੇਮਾਂ ਖੇਡਣ ਦੀ ਬਜਾਏ ਟੀਵੀ ਅਤੇ ਫੋਨ ਦੇ ਉੱਤੇ ਵੀਡੀਓਜ਼ ਦੇਖ ਕੇ ਆਪਣਾ ਸਮਾਂ ਬਤੀਤ ਕਰ ਰਹੇ ਨੇ, ਜਿਸ ਦੇ ਕਾਰਨ ਉਹਨਾਂ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਉੱਤੇ ਬਹੁਤ ਮਾੜਾ ਪ੍ਰਭਾਵ, ਮਾੜਾ ਅਸਰ ਪੈ ਰਿਹਾ। ਬਹੁਤ ਸਾਰੇ ਮਾਪੇ ਅਜੇ ਵੀ ਆਪਣੇ ਬੱਚਿਆਂ ਦੇ ਲਈ ਸਕਰੀਨ ਟਾਈਮ ਨੂੰ ਲੈ ਕੇ ਜੋ ਕਿ ਚਿੰਤਿਤ ਰਹਿੰਦੇ ਨੇ। ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਬੱਚਿਆਂ ਨੂੰ ਕਿਸ ਉਮਰ ਦੇ ਵਿੱਚ ਫੋਨ ਦੇਣਾ ਚਾਹੀਦਾ ਹੈ ਅਤੇ ਸਕਰੀਨ ਟਾਈਮ ਕਿੰਨਾ ਕੁ ਹੋਣਾ, ਸਮਾਂ ਜੇ ਕਹਿ ਸਕਦੇ ਹਾਂ ਵੀ ਜੇਕਰ ਟੀਵੀ ਦਿਖਾਉਣੀ ਵੀ ਹੈ ਤਾਂ ਕਿੰਨਾ ਕੁ ਸਮੇਂ ਉਹਨਾਂ ਨੂੰ ਦਿਖਾਉਣਾ ਚਾਹੀਦਾ ਹੈਗਾ ਸਕਰੀਨ ਦੇ ਉੱਤੇ। ਤਾਂ ਇਸ ਸਵਾਲ ਦੇ ਜਵਾਬ ਤੁਹਾਡੇ ਮਨਾਂ ਦੇ ਵਿੱਚ ਵੀ ਜ਼ਰੂਰੀ ਹੋਵੇਗੀ। ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹ ਮਾਪੇ ਆਪਣੇ ਬੱਚਿਆਂ ਨੂੰ ਸਹੀ ਸਮੇਂ ਜਿਹੜਾ ਕਿ ਟੀਵੀ ਤੇ ਸਕਰੀਨ ਦੇ ਉੱਤੇ ਉਹ ਦਿਖਾ ਸਕਣ। ਤਾਂ ਜੇਕਰ ਗੱਲ ਕੀਤੀ ਜਾਵੇ ਕਿ ਬੱਚਾ ਕਿੰਨੀ ਦੇਰ ਤੱਕ ਫੋਨ ਦੀ ਵਰਤੋਂ ਕਰ ਸਕਦਾ ਹੈਗਾ, ਤਾਂ ਇਸ ਦੇ ਜਵਾਬ ਦੇ ਵਿੱਚ ਤੁਹਾਨੂੰ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ 6 ਸਾਲ ਤੱਕ ਦੇ ਬੱਚੇ ਨੂੰ ਸਕਰੀਨ ਦੇ ਉੱਤੇ ਘੱਟੋ ਘੱਟ 1 ਤੋਂ 2 ਘੰਟੇ ਤੋਂ ਜ਼ਿਆਦਾ ਸਮਾਂ ਨਹੀਂ ਬਿਤਾਉਣਾ ਚਾਹੀਦਾ। ਇਸ ਦੇ ਨਾਲ ਹੀ 18 ਮਹੀਨੇ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਇਸ ਤੋਂ ਪੂਰੀ ਤਰ੍ਹਾਂ ਦੂਰ ਰੱਖਣਾ ਚਾਹੀਦਾ ਹੈ। ਫੋਨ ਜਾਂ ਫਿਰ ਟੀਵੀ ਸਕਰੀਨ ਦੀ ਵਰਤੋਂ ਦੇ ਨਾਲ ਬੱਚੇ ਦੀ ਮਾਨਸਿਕ ਸਿਹਤ, ਨੀਂਦ ਦੇ ਚੱਕਰ ਅਤੇ ਸਰੀਰਕ ਗਤੀਵਿਧੀ ਦੇ ਉੱਤੇ ਮਾੜਾ ਅਸਰ ਪੈ ਸਕਦਾ ਹੈ। ਜੇਕਰ ਨੁਕਸਾਨ ਦੀ ਗੱਲ ਕੀਤੀ ਜਾਵੇ, ਧਿਆਨ ਨਾਲ ਜ਼ਰੂਰ ਸੁਣਿਓ ਇਸ ਗੱਲ ਨੂੰ। ਇੱਕ ਅਧਿਐਨ ਦੇ ਮੁਤਾਬਕ ਜੇਕਰ ਬੱਚੇ ਜ਼ਿਆਦਾ ਫੋਨ ਦੀ ਵਰਤੋਂ ਕਰਦੇ ਨੇ ਤਾਂ ਦਿਮਾਗੀ ਵਿਕਾਸ ਦੇ ਉੱਤੇ ਮਾੜਾ ਅਸਰ ਪੈਂਦਾ ਹੈ। ਅੱਖਾਂ ਦੀ ਰੋਸ਼ਨੀ ਕਮਜ਼ੋਰ ਹੋ ਜਾਂਦੀ ਹੈ ਤੇ ਛੋਟੇ ਉਮਰ ਦੇ ਵਿੱਚ ਉਹਨਾਂ ਨੂੰ ਅੱਖਾਂ ਕਹਿ ਸਕਦੇ ਜੋ ਕਿ ਚਸ਼ਮਾ ਲੱਗ ਜਾਂਦਾ ਹੈਗਾ ਤੇ ਸਰੀਰ ਦੀ ਸਥਿਤੀ ਖਰਾਬ ਹੋ ਜਾਂਦੀ ਹੈਗੀ ਹੈ ਅਤੇ ਸਾਰਾ ਫੋਕਸ ਕਰਨ ਦੇ ਵਿੱਚ ਵੀ ਦਿੱਕਤ ਆ ਸਕਦੀ ਹੈ। ਨਾਲ ਹੀ ਇਸ ਕਾਰਨ ਬੱਚਾ ਸਮਾਜਿਕ ਮੇਲ ਜੋਲ ਤੋਂ ਵੀ ਦੂਰ ਰਹਿ ਜਾਂਦਾ ਹੈ ਅਤੇ ਰਚਨਾਤਮਕ ਘਟਣ ਲੱਗਦੀ ਹੈਗੀ ਹੈ। ਯਾਨੀ ਕਿ ਬੱਚੇ ਦੇ ਵਿੱਚ ਜਿਹੜੀ ਕਿ ਐਕਟੀਵਿਟੀ ਹੁੰਦੀ ਹੈਗੀ ਹੈ, ਉਹ ਸਾਰੀ ਐਕਟੀਵਿਟੀ ਹੌਲੀ ਹੌਲੀ ਖਤਮ ਹੋਣ ਲੱਗਦੀ ਹੈ। ਜੇਕਰ ਗੱਲ ਕੀਤੀ ਜਾਵੇ ਕਿ ਸਕਰੀਨ ਸਮਾਂ ਘਟਾਉਣ ਦੇ ਲਾਭ ਕੀ ਹੋ ਸਕਦੇ ਨੇ, ਤਾਂ ਅਸਲ ਦੇ ਵਿੱਚ ਬੱਚਿਆਂ ਦਾ ਸਕਰੀਨ ਟਾਈਮ ਘੱਟ ਕਰਨਾ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਬੱਚੇ ਦੀ ਪੜ੍ਹਾਈ ਦੀ ਰੁਚੀ ਵਧੇਗੀ, ਬੱਚਾ ਖੇਡਣ ਲਈ ਬਾਹਰ ਜਾਵੇਗਾ, ਜਿਸ ਦੇ ਨਾਲ ਉਸ ਦੀ ਫਿਜ਼ੀਕਲ ਐਕਟੀਵਿਟੀ ਵਧੇਗੀ ਤੇ ਪਰਿਵਾਰ ਦੇ ਨਾਲ ਉਹ ਵਾਧੂ ਸਮਾਂ ਬਤੀਤ ਕਰਦਾ ਹੋਵੇਗਾ। ਕਿਉਂਕਿ ਤੁਸੀਂ ਬਹੁਤ ਵਾਰ ਦੇਖਿਆ ਹੋਵੇਗਾ, ਅੱਜ ਵੀ ਜੇਕਰ ਕਿਸੇ ਜੁਆਇੰਟ ਫੈਮਿਲੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਇੱਕ ਸਿੰਗਲ ਮਿਡਲ ਕਲਾਸ ਫੈਮਿਲੀ ਦੀ ਵੀ ਗੱਲ ਕੀਤੀ ਜਾਵੇ, ਜਿਸ ਘਰ ਦੇ ਵਿੱਚ ਚਾਰ ਵਿਅਕਤੀ ਵੀ ਹੋਣਗੇ, ਯਾਨੀ ਕਿ ਮਾਪੇ ਤੇ ਦੋ ਬੱਚੇ ਵੀ ਹੋਣਗੇ, ਸਭ ਦੇ ਕੋਲ ਆਪਣਾ ਆਪਣਾ ਇੱਕ ਪਰਸਨਲ ਮੋਬਾਈਲ ਫੋਨ ਜ਼ਰੂਰ ਹੁੰਦਾ ਹੈਗਾ ਤੇ ਉਹ ਇੱਕ ਦੂਜੇ ਦੇ ਨਾਲ ਗੱਲ ਕਰਨ ਦੀ ਬਜਾਏ ਉਸ ਫੋਨ ਦੇ ਉੱਤੇ ਸਕਰੋਲਿੰਗ ਕਰਦੇ ਰਹਿੰਦੇ ਨੇ, ਰੀਲਾਂ ਸਕਰੋਲਿੰਗ ਕਰਦੇ ਰਹਿੰਦੇ ਨੇ ਤੇ ਨਾਲ-ਨਾਲ ਵੀਡੀਓਜ਼ ਦੇਖਦੇ ਰਹਿੰਦੇ ਨੇ, ਜਿਸ ਕਰਕੇ ਉਹਨਾਂ ਦਾ ਸਮਾਂ ਬਤੀਤ ਜਾਂਦਾ ਹੈਗਾ ਤੇ ਉਹੀ ਉਹਨਾਂ ਦੇ ਮਾਨਸਿਕ ਸਿਹਤ ਦੇ ਉੱਤੇ ਅਸਰ ਤਾਂ ਪੈਂਦਾ ਹੈ, ਪਰ ਪਰਿਵਾਰ ਦੇ ਵਿੱਚ ਉਹ ਟਾਈਮ ਨਹੀਂ ਦੇ ਪਾਉਂਦੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਤੁਹਾਡੇ ਬੱਚੇ ਦੇ ਲਈ ਬਹੁਤ ਵਿਚਕਾਰ ਕਹਿ ਸਕਦੇ ਹਾਂ ਵੀ ਬਹੁਤ ਵਧੀਆ ਸੰਬੰਧ ਥੋੜਾ ਵਧੀਆ ਬਣੇਗਾ ਜੇਕਰ ਤੁਸੀਂ ਆਪਣੇ ਬੱਚੇ ਨੂੰ ਘੱਟ ਫੋਨ ਦਿਖਾਉਂਦੇ ਹੋ ਜਾਂ ਫਿਰ ਸਕਰੀਨਿੰਗ ਤੋਂ ਤੁਸੀਂ ਦੂਰ ਰੱਖਦੇ ਹੋ, ਤਾਂ ਇਹ ਫਾਇਦਾ ਹੋ ਸਕਦਾ ਹੈ। ਤਾਂ ਸਕਰੀਨ ਟਾਈਮ ਨੂੰ ਜੇਕਰ ਘਟਾਇਆ ਜਾਵੇ ਤਾਂ ਬਹੁਤ ਫਾਇਦੇ ਹੋ ਸਕਦੇ ਨੇ। ਤੁਸੀਂ ਆਪਣੇ ਬੱਚੇ ਨੂੰ ਸਕਰੀਨ ਤੋਂ ਦੂਰ ਰੱਖਣ ਦੇ ਲਈ ਇੱਕ ਸ਼ਡਿਊਲ ਬਣਾ ਸਕਦੇ ਹੋ, ਜਿਵੇਂ ਕਿ ਉਦਾਹਰਨ ਦੇ ਵਜੋਂ ਰਾਤ ਦੇ ਖਾਣੇ, ਨਾਸ਼ਤੇ ਅਤੇ ਦੁਪਹਿਰ ਦੇ ਖਾਣੇ ਦੌਰਾਨ ਫੋਨ ਦੀ ਵਰਤੋਂ ਬਿਲਕੁਲ ਵੀ ਨਾ ਕਰਨ ਦਿਓ। ਇਸ ਤੋਂ ਇਲਾਵਾ ਇਹ ਯਕੀਨੀ ਬਣਾਓ ਕਿ ਹੋਮਵਰਕ ਕਰਨ ਤੋਂ ਬਾਅਦ ਹੀ, ਯਾਨੀ ਕਿ ਸਕੂਲ ਦਾ ਕੰਮ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਫੋਨ ਮਿਲੇਗਾ। ਇਹਨਾਂ ਤਰੀਕਿਆਂ ਨੂੰ ਅਪਣਾ ਕੇ ਤੁਸੀਂ ਆਪਣੇ ਬੱਚੇ ਦਾ ਸਕਰੀਨ ਸਮਾਂ ਘਟਾ ਸਕਦੇ ਹੋ ਅਤੇ ਉਹਨਾਂ ਨੂੰ ਵਧੀਆ ਭਵਿੱਖ ਦੇ ਸਕਦੇ ਹੋ। ਤੁਹਾਨੂੰ ਯਾਦ ਹੋਵੇਗਾ, ਪੁਰਾਣੇ ਸਮਿਆਂ ਦੇ ਵਿੱਚ ਜਿੱਥੇ ਜੁਆਇੰਟ ਫੈਮਿਲੀ ਹੁੰਦੀ ਸੀਗੀ, ਉੱਥੇ ਦਾਦੀ ਦਾਦਾ, ਯਾਨੀ ਕਿ ਨਾਨੀ ਨਾਨਾ ਆਪਣੇ ਪੋਤੇ ਦੋਹਤਿਆਂ ਨੂੰ ਬਹੁਤ ਚੰਗੀਆਂ ਕਹਾਣੀਆਂ ਸੁਣਾਉਂਦੇ ਸੀਗੇ, ਬਹੁਤ ਸਾਰੀਆਂ ਗੱਲਾਂ ਧਾਰਮਿਕ ਨਾਲ ਜੁੜਨਾ ਸਿਖਾਉਂਦੇ ਸੀਗੇ, ਜਿਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਵੀ ਦੂਰ ਰਹਿੰਦੇ ਸੀਗੇ। ਪਰ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਹਰ ਫੈਮਿਲੀ ਇਕੱਲੀ ਇਕੱਲੀ ਰਹਿੰਦੀ ਹੈਗੀ, ਜਿਸ ਕਰਕੇ ਮਾਪੇ ਵੀ ਆਪਣੇ ਬੱਚਿਆਂ ਨੂੰ ਜ਼ਿਆਦਾ ਸਮਾਂ ਨਹੀਂ ਦੇ ਪਾਉਂਦੇ। ਪਰ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਜੋ ਕਿ ਫਿਜ਼ੀਕਲ ਐਕਟੀਵਿਟੀ ਦੇ ਨਾਲ ਨਾਲ ਉਹਨਾਂ ਨੂੰ ਚੰਗੀਆਂ ਗੱਲਾਂ ਵੀ ਸਿਖਾਓ ਤੇ ਉਹਨਾਂ ਦੇ ਨਾਲ ਸਮਾਂ ਜਿੰਨਾ ਬਤੀਤ ਕਰੋਗੇ, ਓਨਾ ਤੁਹਾਡੇ ਬੱਚਿਆਂ ਦੇ ਲਈ ਵਧੀਆ ਹੋਵੇਗਾ।